ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਦਿਲਬਾਗ ਸਿੰਘ ਹੁੰਦਲ ਇੱਕ ਵਾਰੀ ਫੇਰ ਪ੍ਰੋਗਰਾਮ ਅਣਫੋਲੇ ਵਰਕੇ ਲੈ ਕੇ ਤੁਹਾਡੇ ਰੂਬਰੂ ਹਾਂ। ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ ਪੱਥਰ ਦੇ ਤਵਿਆਂ ਵੇਲੇ ਦੇ ਇੱਕ ਮਸ਼ਹੂਰ ਗਾਇਕ ਸਾਬਰ ਹੁਸੈਨ ਸਾਬਰ ਜੀ ਦੇ ਬਾਰੇ। ਸਾਬਰ ਹੁਸੈਨ ਸਾਬਰ ਮੇਲਿਆਂ ਮਸਾਵਿਆਂ ਤੇ ਤਾਂ ਬਹੁਤ ਗਾਉਂਦੇ ਰਹੇ, ਪਰ ਉਹਨਾਂ ਦੇ ਰਿਕਾਰਡ ਹੋਣ ਵਾਲੇ ਜਿਹੜੇ ਗੀਤ ਆ ਉਹ ਗਿਣਤੀ ਪੱਖੋਂ ਬਹੁਤ ਥੋੜ੍ਹੇ ਆ। ਬਗਾਨਿਆਂ ਦੇ ਵਿੱਚ ਸਾਬਰ ਹੁਸੈਨ ਸਾਬਰ ਜੀ ਦਾ ਸਾਥ ਨਰਿੰਦਰ ਬੀਬਾ ਜੀ, ਸੁਰਿੰਦਰ ਕੌਰ ਜੀ ਅਤੇ ਪ੍ਰਕਾਸ਼ ਸਿੱਧੂ ਜੀ ਨੇ ਦਿੱਤਾ।
ਵੇ ਚੱਕ ਲਿਆ ਮੋਰ ਬਣ ਕੇ ਮੇਰੀ ਡਿੱਗ ਪਈ ਚਰੀ ਦੇ ਵਿੱਚ ਗਾਨੀ।
ਨੀ ਗਾਨੀ ਤੇਰੀ ਤਾਂ ਦੇਊਂਗਾ ਜੇ ਤੂੰ ਮਿੱਤਰਾਂ ਨੂੰ ਦੇਵੇਂਗੀ ਨਿਸ਼ਾਨੀ।
ਸਾਬਰ ਹੁਸੈਨ ਸਾਬਰ ਜੀ ਦਾ ਜਨਮ ਪਿੰਡ ਚੱਕ ਸ਼ੇਰੇਵਾਲਾ, ਜ਼ਿਲ੍ਹਾ ਫਿਰੋਜ਼ਪੁਰ ਵਿਖੇ ਉੱਨੀ ਸੌ ਤੀਹ ਨੂੰ ਪਿਤਾ ਜੀ ਸ਼੍ਰੀ ਚਿਰਾਗਦੀਨ ਜੀ ਅਤੇ ਮਾਤਾ ਜੀ ਸ਼੍ਰੀਮਤੀ ਲక్ష్ਮੀ ਦੇਵੀ ਜੀ ਦੇ ਘਰ ਹੋਇਆ। ਅੱਜ ਕੱਲ੍ਹ ਪਿੰਡ ਚੱਕ ਸ਼ੇਰੇਵਾਲਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਹੈ। ਸਾਬਰ ਹੁਸੈਨ ਸਾਬਰ ਜੀ ਪੰਜ ਭੈਣ ਭਰਾ ਸਨ। ਇਹਨਾਂ ਤੋਂ ਛੋਟੇ ਜਿਹੜੇ ਉਹ ਬਾਬਰ ਹੁਸੈਨ ਜੀ ਸਨ ਅਤੇ ਉਹਨਾਂ ਤੋਂ ਛੋਟੇ ਹਾਜ਼ਰ ਹੁਸੈਨ ਜੀ ਹਨ। ਸਾਬਰ ਹੁਸੈਨ ਜੀ ਦੀਆਂ ਦੋ ਭੈਣਾਂ ਨਜ਼ੀਰ ਬੀਬੀ ਅਤੇ ਨਸੀਮ ਬੀਬੀ ਸਨ। ਸਾਰੇ ਪੰਜ ਭੈਣ ਭਰਾਵਾਂ ਵਿੱਚੋਂ ਇਸ ਵੇਲੇ ਹਾਜ਼ਰ ਹੁਸੈਨ ਜੀ ਚੜ੍ਹਦੀ ਕਲਾ ਦੇ ਵਿੱਚ ਹਨ, ਬਾਕੀ ਸਾਰੇ ਪ੍ਰਮਾਤਮਾ ਨੂੰ ਪਿਆਰੇ ਹੋ ਚੁੱਕੇ ਹਨ।
ਤੇਰਾ ਰੂਪ ਬੱਦਲਾਂ ਦਾ ਪਰਛਾਵਾਂ ਨੀ ਗੋਰੀਏ ਗੁਮਾਨ ਨਾ ਕਰੀਂ।
ਵਾਰੀ ਤੇਰੀ ਮੈਂ ਜਵਾਨੀ ਉੱਤੋਂ ਜਾਵਾਂ ਵੇ ਮੁੰਡਿਆ ਗੁਮਾਨ ਨਾ ਕਰੀਂ।
ਸਾਬਰ ਹੁਸੈਨ ਜੀ ਦਾ ਬਚਪਨ ਆਮ ਪੇਂਡੂ ਬੱਚਿਆਂ ਦੀ ਤਰ੍ਹਾਂ ਝਾੜੀਆਂ ਮਲਿਆਂ ਦੇ ਬੇਰ ਖਾਂਦਿਆਂ ਹੀ ਬੀਤਿਆ। ਮੇਲਿਆਂ ਮਸਾਵਿਆਂ ਤੇ ਕਵੀਸ਼ਰਾਂ ਢਾਡੀਆਂ ਨੂੰ ਗਾਉਂਦਿਆਂ ਸੁਣਦਿਆਂ ਵੇਖ ਕੇ ਸਾਬਰ ਹੁਸੈਨ ਸਾਬਰ ਨੂੰ ਗਾਇਕੀ ਦੀ ਚੇਟਕ ਛੋਟੀ ਉਮਰ ਵਿੱਚ ਹੀ ਲੱਗ ਗਈ।
ਵਸਣਾ ਫੌਜੀ ਦੇ, ਵਸਣਾ ਫੌਜੀ ਦੇ, ਭਾਵੇਂ ਬੂਟ ਸਣੇ ਲੱਤ ਮਾਰੇ ਵੇ, ਭਾਵੇਂ ਬੂਟ ਸਣੇ ਲੱਤ ਮਾਰੇ, ਵਸਣਾ ਫੌਜੀ ਦੇ।
ਨੀ ਫੌਜੀਆਂ ਦੇ ਚਿੱਟੇ ਕੱਪੜੇ, ਨੀ ਫੌਜੀਆਂ ਦੇ ਚਿੱਟੇ ਕੱਪੜੇ, ਵੇਲਾ ਭਰਮ ਰੰਨਾਂ ਨੂੰ ਖਾਵੇ, ਨੀ ਵੇਲਾ ਭਰਮ ਰੰਨਾਂ ਨੂੰ ਖਾਵੇ, ਫੌਜੀਆਂ ਦੇ ਚਿੱਟੇ ਕੱਪੜੇ।
ਵੇ ਚਿੱਤ ਵੇਲੇ ਬੱਗੀਆਂ ਸਾਡੀ ਰੂਹ ਨਾ ਕਦੀ ਲਲਚਾਈ, ਹੁਣੇ ਵਾਂਗੂ ਖਾ ਗਈ ਜਿੰਦ ਨੂੰ ਜਿਹੜੀ ਬਿਪਤਾ ਦੇਸ਼ ਤੇ ਆਈ। ਮਾਂ ਨੂੰ ਮੈਂ ਜਾਨ ਦੇ ਦਿਆਂ, ਮਾਨ ਨੂੰ ਮੈਂ ਜਾਨ ਦੇ ਦਿਆਂ, ਜੇ ਵੈਰੀਆਂ ਨੂੰ ਜਾ ਲਲਕਾਰੇ ਵੇ, ਜੇ ਵੈਰੀਆਂ ਨੂੰ ਜਾ ਲਲਕਾਰੇ, ਵਸਣਾ ਫੌਜੀ ਦੇ, ਵਸਣਾ ਫੌਜੀ ਦੇ, ਭਾਵੇਂ ਬੂਟ ਸਣੇ ਲੱਤ ਮਾਰੇ ਵੇ, ਭਾਵੇਂ ਬੂਟ ਸਣੇ ਲੱਤ ਮਾਰੇ, ਵਸਣਾ ਫੌਜੀ ਦੇ।
ਪੈਸਿਆਂ ਦੀ ਹੈਂਕੜੀ ਦੇ ਤੂੰ ਤਾਂ ਅੱਖੀਆਂ ਤੋਂ ਮੋਤੀਏ ਉਤਾਰੇ, ਫੌਜ ਵਿੱਚ ਇੱਕ ਭਰਤੀ ਮੈਂ ਤਾਂ ਸੀਮਾ ਉੱਤੇ ਜਾਉ ਮੁਟਿਆਰੇ। ਮਾਨ ਉਹ ਜਵਾਨ ਕੱਸਦਾ, ਮਾਨ ਉਹ ਜਵਾਨ ਕੱਸਦਾ, ਤਿੰਨਾਂ ਜਿਹੜਾ ਨਾ ਬੰਦੂਕਾਂ ਅੱਗੇ ਡਾਵੇ ਨੀ, ਤਿੰਨ ਜਿਹੜਾ ਨਾ ਬੰਦੂਕਾਂ ਅੱਗੇ ਡਾਵੇ। ਫੌਜੀਆਂ ਦੇ ਚਿੱਟੇ ਕੱਪੜੇ, ਫੌਜੀਆਂ ਦੇ ਚਿੱਟੇ ਕੱਪੜੇ, ਰੱਬਾ ਦਾਗ ਨਾ ਕਿਤੇ ਲੱਗ ਜਾਵੇ, ਰੱਬਾ ਦਾਗ ਨਾ ਕਿਤੇ ਲੱਗ ਜਾਵੇ। ਫੌਜੀਆਂ ਦੇ ਚਿੱਟੇ ਕੱਪੜੇ, ਫੌਜੀਆਂ ਦੇ ਚਿੱਟੇ ਕੱਪੜੇ।
ਸਵੇਰ ਦੀ ਸਭਾ। ਸਕੂਲ ਪੜ੍ਹਦਿਆਂ ਸਾਬਰ ਸਕੂਲ ਪੜ੍ਹਦਿਆਂ ਸ਼ਨੀਵਾਰ ਨੂੰ ਸਕੂਲ ਪੜ੍ਹਦਿਆਂ ਸਵੇਰ ਦੀ ਸਭਾ ਅਤੇ ਸ਼ਨੀਚਰਵਾਰ ਨੂੰ ਬਾਲ ਸਭਾ ਦੇ ਵਿੱਚ ਸਾਬਰ ਹੁਸੈਨ ਗੀਤ ਅਤੇ ਕਵਿਤਾਵਾਂ ਸੁਣਾਉਂਦਾ। ਪਿਤਾ ਜੀ ਦਾ ਸਾਇਆ ਸਿਰ ਤੋਂ ਛੋਟੀ ਉਮਰ ਦੇ ਵਿੱਚ ਹੀ ਉੱਠ ਜਾਣ ਕਾਰਨ ਸਾਬਰ ਹੁਸੈਨ ਆਪਣੀ ਪੜ੍ਹਾਈ ਜਾਰੀ ਨਾ ਰੱਖ ਸਕਿਆ।
ਜੰਕਸ਼ਨ ਟੂਰੀ ਜਾਵੇ ਸਿੱਧੀ ਰੇਲ ਅੰਬਾਲੇ ਜਾਵੇ, ਸੋਨੇ ਦੇ ਤਵੀਤ ਵਾਲਿਆ ਵੇ ਮੈਨੂੰ ਪੱਖੇ ਵਾਲੇ ਡੱਬੇ 'ਚ ਬਿਠਾ ਦੇ, ਸੋਨੇ ਦੇ ਤਵੀਤ ਵਾਲਿਆ।
ਗੱਡੀ ਵਿੱਚ ਬਹਿ ਕੇ ਪਰੀਏ ਨੀ ਡੱਬੇ ਰੇਲ ਦੇ ਨੂੰ ਸੁਰਗ ਬਣਾ ਦੇ, ਲਾਟੂਆਂ ਨੂੰ ਗੁੱਲ ਕਰ ਦੇ ਨੀ ਘੁੰਡ ਚੱਕ ਕੇ ਤੂੰ ਚਾਨਣੇ ਖੰਡਾ ਦੇ, ਗੱਡੀ ਵਿੱਚ ਬਹਿ ਕੇ ਪਰੀਏ।
ਘਰ ਵਿੱਚ ਵੱਡਾ ਹੋਣ ਦੇ ਕਾਰਨ ਸਾਰੇ ਪਰਿਵਾਰ ਦੀ ਜ਼ਿੰਮੇਵਾਰੀ ਸਾਬਰ ਹੁਸੈਨ ਦੇ ਮੋਢਿਆਂ ਤੇ ਆਣ ਪਈ। ਤੰਗੀਆਂ ਤੁਰਸ਼ੀਆਂ ਨਾਲ ਘੁਲਦਾ ਸਾਬਰ ਹੁਸੈਨ ਪਰਿਵਾਰ ਦੀ ਰੋਜ਼ੀ ਰੋਟੀ ਖਾਤਰ ਕਰੜੀ ਮਿਹਨਤ ਕਰਦਾ ਰਿਹਾ।
ਹੀਰਾ ਹਰਨਾ ਬਾਗੀ ਚਰਨਾ ਤੇਰੇ ਸਿੰਘਾਂ ਤੇ ਕੀ ਕੁਝ ਲਿਖਿਆ, ਤਿੱਤਰ ਤੇ ਮੁਰਗਾਈਆਂ ਹੁਣ ਨਾ ਸਿਆਣਦੀਆਂ, ਦਿਓਰਾਂ ਨੂੰ ਪਰਜਾਈਆਂ ਹੁਣ ਨਾ ਸਿਆਣਦੀਆਂ, ਦਿਓਰਾਂ ਨੂੰ ਪਰਜਾਈਆਂ ਹੁਣ ਨਾ ਸਿਆਣਦੀਆਂ।
ਹੀਰਿਆਂ ਹਰਨਾ ਬਾਗੀ ਚਰਨਾ ਤੇਰੇ ਸਿੰਘਾਂ ਤੇ ਕੀ ਕੁਝ ਲਿਖਿਆ, ਤਿੱਤਰ ਤੇ ਮੁਰਗਾਈਆਂ ਵੇ, ਤਿੱਤਰ ਤੇ ਮੁਰਗਾਈਆਂ। ਹੀਰਿਆਂ ਹਰਨਾ ਬਾਗੀ ਚਰਨਾ ਤੇਰੇ ਸਿੰਘਾਂ ਤੇ ਕੀ ਕੁਝ ਲਿਖਿਆ, ਤਿੱਤਰ ਤੇ ਮੁਰਗਾਈਆਂ। ਚੰਦਰੇ ਦਿਓਰਾ ਤੂੰ ਐਵੇਂ ਤੋਹਮਤਾਂ ਲਾਈਆਂ, ਚੰਦਰੇ ਦਿਓਰਾ ਤੂੰ ਐਵੇਂ ਤੋਹਮਤਾਂ ਲਾਈਆਂ, ਚੰਦਰੇ ਦਿਓਰਾ ਤੂੰ।
ਕਦੀ ਨਾ ਹੱਸ ਕੇ ਬੋਲੀ ਵੈਰ ਨੇ ਤੈਨੂੰ ਜਦੋਂ ਬੁਲਾਵਾਂ, ਜੇ ਮੈਂ ਆਖਾਂ ਝੂਠ ਭਾਬੀਏ ਐਡਾ ਹੀ ਮਰ ਜਾਵਾਂ। ਨੀ ਮੇਰੀਆਂ ਵੰਗਾਂ ਸੁਣ ਲੈ ਤੇਰੇ ਨੀ ਕਰਮਾਂ ਵਾਲੀਏ, ਮੇਰੀਆਂ ਵੰਗਾਂ ਸੁਣ ਲੈ ਤੇਰੇ ਨਖਰੇ ਹੇਠ ਨਾ ਆਈਆਂ ਹੁਣ ਨਾ ਸਿਆਣਦੀਆਂ, ਦਿਓਰਾਂ ਨੂੰ ਪਰਜਾਈਆਂ ਹੁਣ ਨਾ ਸਿਆਣਦੀਆਂ, ਦਿਓਰਾਂ ਨੂੰ ਪਰਜਾਈਆਂ ਹੁਣ ਨਾ ਸਿਆਣਦੀਆਂ।
ਤੇਰੀਆਂ ਵੰਗਾਂ ਦਾ ਤਾਂ ਦਿਓਰਾ ਝੱਜੂ ਘਰ ਵਿੱਚ ਪੈਂਦਾ, ਤੇਰੇ ਪਿੱਛੇ ਤੇਰਾ ਵੀਰਾ ਮੈਨੂੰ ਸੌ ਸੌ ਬੁਲਾਉਂਦਾ। ਇਹ ਕੱਲ ਤੱਤੜੀ ਦੇ ਮਾਰ ਕੇ ਚਮਕਾ, ਕੱਲ ਤਤੜੀ ਦੇ ਮਾਰ ਕੇ ਚਮਕਾ ਤੁੰਦੇ ਲਾਸਾਂ ਪਾਈਆਂ ਚੰਦਰੇ ਦਿਓਰਾ ਤੂੰ ਐਵੇਂ ਤੋਹਮਤਾਂ ਲਾਈਆਂ, ਚੰਦਰੇ ਦਿਓਰਾ ਤੂੰ ਐਵੇਂ ਤੋਹਮਤਾਂ ਲਾਈਆਂ, ਚੰਦਰੇ ਦਿਓਰਾ ਤੂੰ।
ਜੇ ਵੀਰਾ ਮੇਰੇ ਦੁੱਖੋਂ ਲੜਦਾ ਦੇਵ ਉਹਨੂੰ ਸਮਝਾਵੇ, ਜਿਹਨੇ ਪਾਈਆਂ ਤੇਰੇ ਲਾਸਾਂ ਅੱਗ ਸ਼ਮਕ ਨੂੰ ਲਾਵੇ। ਨੀ ਦਿਓਰ ਭਾਬੀਆਂ ਲੱਖ ਲੱਖ ਹੱਸਦੇ ਨੀ ਕਰਮਾਂ ਵਾਲੀਏ, ਦਿਓਰ ਭਾਬੀਆਂ ਲੱਖ ਲੱਖ ਹੱਸਦੇ, ਕੀ ਨੇ ਮੇਰੀਆਂ ਆਈਆਂ ਹੋਣਾ ਸਿਆਣ ਦੀਆਂ, ਦਿਓਰਾਂ ਨੂੰ ਪਰਜਾਈਆਂ ਹੋਣਾ ਸਿਆਣ ਦੀਆਂ, ਦਿਓਰਾਂ ਨੂੰ ਪਰਜਾਈਆਂ ਹੋਣਾ ਸਿਆਣ ਦੀਆਂ।
ਕਹਿੰਦੇ ਨੇ ਨੇਕ ਨੀਅਤ ਵਾਲੇ ਬੰਦਿਆਂ ਨੂੰ ਰੱਬ ਅੱਗੇ ਵਧਣ ਦਾ ਮੌਕਾ ਜ਼ਰੂਰ ਦਿੰਦਾ। ਚੱਕ ਸ਼ੇਰੇਵਾਲਾ ਦੇ ਹੀ ਸਰਦਾਰ ਕਿਰਪਾਲ ਸਿੰਘ ਜੀ ਬਹੁਤ ਨੇਕ ਦਿਲ ਇਨਸਾਨ ਸਨ। ਉਸ ਵੇਲੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੀਤ ਪ੍ਰਧਾਨ ਸਨ। ਉਹਨਾਂ ਨੇ ਸਾਬਰ ਹੁਸੈਨ ਨੂੰ ਆਪਣੀ ਜੀਪ ਦਾ ਡਰਾਈਵਰ ਰੱਖ ਲਿਆ। ਉਹਨਾਂ ਦੀ ਪ੍ਰੇਰਣਾ ਸਦਕਾ ਸਾਬਰ ਹੁਸੈਨ ਸਾਬਰ ਧਾਰਮਿਕ ਗੀਤ, ਕਵਿਤਾਵਾਂ ਗਾਉਣ ਲੱਗ ਪਿਆ।
ਸਾਧਾਂ ਦੇ ਡੇਰੇ ਵੇ ਤੂੰ ਗੋਲੀਆਂ ਸੀ ਖੇਲਦਾ, ਸਾਧਾਂ ਦੇ ਡੇਰੇ ਵੇ ਤੂੰ ਗੋਲੀਆਂ ਸੀ ਖੇਲਦਾ, ਬਾਜੀ ਹੋ ਗਈ ਸਿਰ ਤੂੰ ਸੀ ਨਾਗ ਵਾਂਗੂ ਮੇਲਦਾ, ਦੱਸ ਕੇ ਗਿਆ ਵੇ ਸਾਨੂੰ ਤਾਇਆ ਗੁਰੂ ਮੇਲ ਦਾ, ਦੱਸ ਕੇ ਗਿਆ ਵੇ ਸਾਨੂੰ ਤਾਇਆ ਗੁਰੂ ਮੇਲ ਦਾ।
ਸਾਧਾਂ ਦੇ ਡੇਰੇ ਮੈਂ ਨਾ ਗੋਲੀਆਂ ਸੀ ਖੇਲਦਾ, ਸਾਧਾਂ ਦੇ ਡੇਰੇ ਮੈਂ ਨਾ ਗੋਲੀਆਂ ਸੀ ਖੇਲਦਾ, ਨਾ ਬਾਜੀ ਹੋਈ ਸਿਰ ਨਾ ਸੀ ਨਾਗ ਵਾਂਗੂ ਮੇਲਦਾ। ਝੂਠ ਦੱਸ ਗਿਆ ਤੈਨੂੰ ਤਾਇਆ ਗੁਰੂ ਮੇਲ ਦਾ, ਝੂਠ ਦੱਸ ਗਿਆ ਤੈਨੂੰ ਤਾਇਆ ਗੁਰੂ ਮੇਲ ਦਾ।
ਇਸ ਤਰ੍ਹਾਂ ਧਾਰਮਿਕ ਸਮਾਗਮਾਂ ਵਿੱਚ ਉਸ ਨੂੰ ਆਪਣੀ ਕਲਾ ਦਾ ਪ੍ਰਦਰਸ਼ਨ ਕਰਨ ਦੇ ਮੌਕੇ ਮਿਲਣ ਲੱਗੇ। ਉਹ ਛੇਤੀ ਹੀ ਸਾਬਰ ਹੁਸੈਨ ਤੋਂ ਸਾਬਰ ਹੁਸੈਨ ਸਾਬਰ ਪ੍ਰਸਿੱਧ ਹੋ ਗਿਆ। ਉੱਨੀ ਸੌ ਤਰੇਹਠ ਵਿੱਚ ਸਾਬਰ ਹੁਸੈਨ ਸਾਬਰ ਨੇ ਆਪਣੀ ਰਿਹਾਇਸ਼ ਸ੍ਰੀ ਮੁਕਤਸਰ ਸਾਹਿਬ ਵਿਖੇ ਕਰ ਲਈ। ਧਾਰਮਿਕ ਗਾਇਕੀ ਦੇ ਨਾਲ ਨਾਲ ਉਸਨੇ ਪੰਜਾਬੀ ਸੱਭਿਆਚਾਰਕ ਗਾਇਕੀ ਵੱਲ ਵੀ ਆਪਣਾ ਰੁਖ ਕੀਤਾ। ਲੁਧਿਆਣੇ ਆਉਣਾ ਜਾਣਾ ਬਣਾਇਆ ਤੇ ਲੁਧਿਆਣਾ ਵਿਖੇ ਵਿਚਰਦਿਆਂ ਉਸ ਦਾ ਮੇਲ ਉਸ ਵੇਲੇ ਦੇ ਪ੍ਰਸਿੱਧ ਗਾਇਕਾਂ ਅਤੇ ਗਾਇਕਾਵਾਂ ਦੇ ਨਾਲ ਹੋਇਆ।
ਵੇ ਮੈਂ ਰਹੀ ਤੱਕ ਤੇ ਜੇ ਓਲੇ ਤੂੰ ਸਾਰੀ ਰਾਤ ਲੱਭਦਾ ਰਿਹਾ।
ਲੱਭ ਜਾਂਦੀ ਤਾਂ ਚਬਾਉਂਦਾ ਢੋਲੇ, ਮੈਂ ਸਾਰੀ ਰਾਤ ਲੱਭਦਾ ਰਿਹਾ।
ਉੱਨੀ ਸੌ ਤਰੇਹਠ ਵਿੱਚ ਹੀ ਨਰਿੰਦਰ ਬੀਬਾ ਜੀ ਦੇ ਨਾਲ ਸਾਬਰ ਹੁਸੈਨ ਸਾਬਰ ਦਾ ਇੱਕ ਤਵਾ ਆਇਆ, ਜਿਸ ਵਿੱਚ ਦੋ ਗੀਤ ਸਨ। ਚੱਕ ਲਿਆ ਮੋਰ ਬਣ ਕੇ ਮੇਰੀ ਡਿੱਗ ਪਈ ਚਰੀ ਦੇ ਵਿੱਚ ਗਾਨੀ, ਨੀ ਗੋਰੀਏ ਗਮਾਨ ਨਾ ਕਰੀਂ ਤੇਰਾ ਰੂਪ ਬੱਦਲਾਂ ਦਾ ਪਰਛਾਵਾਂ। ਜਦੋਂ ਇਹ ਰਿਕਾਰਡ ਆ ਕੇ ਲੋਕਾਂ ਦੇ ਬਨੇਰਿਆਂ ਤੇ ਵੱਜਿਆ ਤਾਂ ਸਾਬਰ ਹੁਸੈਨ ਦੀ ਚਾਰੇ ਪਾਸੇ ਬੱਲੇ ਬੱਲੇ ਹੋ ਗਈ। ਇਹ ਤਵਾ ਹਰ ਸਪੀਕਰ ਵਾਲੇ ਦੀ ਪੇਟੀ ਦਾ ਸ਼ਿੰਗਾਰ ਬਣਿਆ।
ਤੇਰੇ ਵਾਸਤੇ ਵੈਰ ਨੇ ਪਾਵਾਂ ਨੀ ਗੋਰੀਏ ਗੁਮਾਨ ਨਾ ਕਰੀਂ, ਤੇਰਾ ਰੂਪ ਬੱਦਲਾਂ ਦਾ ਪਰਛਾਵਾਂ ਨੀ ਗੋਰੀਏ ਗੁਮਾਨ ਨਾ ਕਰੀਂ।
ਨਰਿੰਦਰ ਬੀਬਾ ਜੀ ਤੋਂ ਇਲਾਵਾ ਸੁਰਿੰਦਰ ਕੌਰ ਜੀ ਅਤੇ ਪ੍ਰਕਾਸ਼ ਸਿੱਧੂ ਜੀ ਦੇ ਨਾਲ ਵੀ ਸਾਬਰ ਹੁਸੈਨ ਸਾਬਰ ਦੇ ਗੀਤਾਂ ਦੀ ਰਿਕਾਰਡਿੰਗ ਹੋਈ। ਇਸ ਤਰ੍ਹਾਂ ਸਾਬਰ ਹੁਸੈਨ ਸਾਬਰ ਦੀ ਗਾਇਕੀ ਦਾ ਘੇਰਾ ਹੋਰ ਵਿਸ਼ਾਲ ਹੋ ਗਿਆ। ਆਪਣੀ ਗਾਇਕੀ ਜ਼ਰੀਏ ਉਸਨੇ ਵਿਦੇਸ਼ਾਂ ਦੇ ਟੂਰ ਵੀ ਕੀਤੇ। ਅਮਰੀਕਾ, ਕੈਨੇਡਾ ਵਿੱਚ ਉਸਦੇ ਕਈ ਧਾਰਮਿਕ ਪ੍ਰੋਗਰਾਮ ਹੋਏ ਅਤੇ ਉੱਥੋਂ ਦੇ ਪੰਜਾਬੀਆਂ ਦੀ ਵਾਹ-ਵਾਹ ਖੱਟੀ। ਕਈ ਰੇਡੀਓ ਕੇਂਦਰਾਂ ਨੇ ਉਸਦੇ ਲਾਈਵ ਪ੍ਰੋਗਰਾਮ ਪੇਸ਼ ਕੀਤੇ। ਸੰਗੀਤ ਪ੍ਰੇਮੀਆਂ ਦਾ ਕਹਿਣਾ ਹੈ ਕਿ ਸਾਬਰ ਹੁਸੈਨ ਸਾਬਰ ਦੇ ਸਾਰੇ ਹੀ ਪ੍ਰੋਗਰਾਮ ਬਾਕਮਾਲ ਸਨ ਅਤੇ ਉਹ ਕਈ ਸਾਲ ਪੰਜਾਬੀਆਂ ਦੇ ਦਿਲਾਂ ਤੇ ਛਾਏ ਰਹੇ।
ਬੈਠਾ ਨਿੰਮ ਥੱਲੇ ਨੀ ਜਵਾਈ ਤੇਰੇ ਬਾਪ ਦਾ, ਬੈਠਾ ਨਿੰਮ ਥੱਲੇ ਨੀ ਜਵਾਈ ਤੇਰੇ ਬਾਪ ਦਾ।
ਪੈਸਾ ਹੈ ਨੀ ਪੱਲੇ ਵੇ ਗੁਟਾਰ ਵਾਂਗੂ ਝਾਕਦਾ, ਪੈਸਾ ਹੈ ਨੀ ਪੱਲੇ ਵੇ ਗੁਟਾਰ ਵਾਂਗੂ ਝਾਕਦਾ।
ਗਿੱਧੇ ਵਿੱਚ ਨੱਚੀਆਂ ਪਤੰਗ ਜਿਹੀਆਂ ਸਾਲੀਆਂ, ਬਿਰਛਾਂ ਦੇ ਪੱਤੇ ਵੀ ਵਜਾਉਣ ਨਾਲ ਤਾਲੀਆਂ। ਗਿੱਧੇ ਵਿੱਚ ਨੱਚੀਆਂ ਪਤੰਗ ਜਿਹੀਆਂ ਸਾਲੀਆਂ, ਬਿਰਛਾਂ ਦੇ ਪੱਤੇ ਵੀ ਵਜਾਉਣ ਨਾਲ ਤਾਲੀਆਂ, ਬਿਰਛਾਂ ਦੇ ਪੱਤੇ ਵੀ ਵਜਾਉਣ ਨਾਲ ਤਾਲੀਆਂ। ਚੰਦ ਡਾਵਾਂ ਡੋਲ ਤਾਰੇ ਕਹਿਣ ਬੱਲੇ ਬੱਲੇ,
ਗੁਟਾਰ ਵਾਂਗੂ ਝਾਕਦਾ।
ਚੰਦ ਡਾਵਾਂ ਡੋਲ ਤਾਰੇ ਕਹਿਣ ਬੱਲੇ ਬੱਲੇ,
ਗੁਟਾਰ ਵਾਂਗੂ ਝਾਕਦਾ।
ਉਹ ਬੈਠਾ ਨਿੰਮ ਥੱਲੇ ਨੀ ਜਵਾਈ ਤੇਰੇ ਬਾਪ ਦਾ।
ਭੈਣ ਮੇਰੀ ਜਾਪੇ ਜਿਵੇਂ ਬਸਰੇ ਦੀ ਹੂਰ ਵੇ, ਤੂੰ ਤੇ ਮੈਨੂੰ ਲੱਗਦਾ ਏ ਜੰਗਲੀ ਲੰਗੂਰ ਵੇ। ਭੈਣ ਮੇਰੀ ਜਾਪੇ ਜਿਵੇਂ ਬਸਰੇ ਦੀ ਹੂਰ ਵੇ, ਤੂੰ ਤੇ ਮੈਨੂੰ ਲੱਗਦਾ ਏ ਜੰਗਲੀ ਲੰਗੂਰ ਵੇ, ਤੂੰ ਤੇ ਮੈਨੂੰ ਲੱਗਦਾ ਏ ਜੰਗਲੀ ਲੰਗੂਰ ਵੇ। ਚੰਦ ਨਾਲ ਸੋਹਣੇ ਦੇ ਬਾਹਰ ਪਾਇਆ ਪੱਲੇ,
ਜਵਾਈ ਤੇਰੇ ਬਾਪ ਦਾ।
ਚੰਦ ਨਾਲ ਸੋਹਣੇ ਦੇ ਬਾਹਰ ਪਾਇਆ ਪੱਲੇ,
ਜਵਾਈ ਤੇਰੇ ਬਾਪ ਦਾ।
ਪੈਸਾ ਹੈ ਨੀ ਪੱਲੇ ਵੇ ਗੁਟਾਰ ਵਾਂਗੂ ਝਾਕਦਾ।
ਸਾਬਰ ਹੁਸੈਨ ਸਾਬਰ ਜੀ ਦਾ ਵਿਆਹ ਬੀਬੀ ਸ਼ੀਲਾ ਦੇਵੀ ਜੀ ਦੇ ਨਾਲ ਹੋਇਆ। ਉਹਨਾਂ ਦੇ ਘਰ ਚਾਰ ਧੀਆਂ ਤੇ ਇੱਕ ਪੁੱਤਰ ਨੇ ਜਨਮ ਲਿਆ। ਉੱਨੀ ਸੌ ਤਿਰਾਸੀ ਵਿੱਚ ਸਾਬਰ ਹੁਸੈਨ ਸਾਬਰ ਜੀ ਪੱਕੇ ਤੌਰ ਤੇ ਚੰਡੀਗੜ੍ਹ ਵਿਖੇ ਆਣ ਵਸੇ। ਪੁੱਤਰ ਰਜਿੰਦਰ ਸਾਬਰ ਨੂੰ ਪੜ੍ਹਾ ਕੇ ਉਹਨਾਂ ਡਾਕਟਰ ਬਣਾਇਆ। ਉੱਨੀ ਸੌ ਪਚਾਨਵੇਂ ਦੇ ਵਿੱਚ ਰਜਿੰਦਰ ਸਾਬਰ ਅਮਰੀਕਾ ਚਲਾ ਗਿਆ। ਉੱਥੇ ਅੱਜਕੱਲ੍ਹ ਉਹ ਟੈਕਸਾਸ ਦੇ ਵਿੱਚ ਐਮਡੀ ਡਾਕਟਰ ਹੈ।
ਕੰਮ ਨਾ ਆਈਆਂ ਅਕਲਾਂ ਮਾਨਾ ਪੇਸ਼ ਗਈ ਨਾ ਮੇਰੀ, ਉਹ ਪੇਸ਼ ਗਈ ਨਾ ਮੇਰੀ।
ਚੱਲ ਅਰਸ਼ਾਂ ਨੂੰ ਉੱਡ ਚੱਲੀਏ ਤੂੰ ਲਾਰੀ ਜਾਂਦੇ ਪਰਨੀ, ਤੇਰਾ ਉੱਡੇ ਡੋਰੀਆ ਮਹਿਲਾਂ ਵਾਲੇ ਕਰਨੀ।
ਮੇਰਾ ਨਰਮ ਕਾਲਜਾ ਬੋਤਲ ਵਰਗਾ ਗਲ ਵੇ, ਮੇਰਾ ਨਰਮ ਕਾਲਜਾ।
ਇੱਥੇ ਇਹ ਗੱਲ ਜ਼ਿਕਰਯੋਗ ਹੈ ਕਿ ਸਾਬਰ ਹੁਸੈਨ ਸਾਬਰ ਦੀ ਇੱਕ ਭੈਣ ਆਪਣੇ ਸਮੇਂ ਦੇ ਪ੍ਰਸਿੱਧ ਗਾਇਕ ਕੀੜੇ ਖਾਂ ਸ਼ੌਕੀਨ ਜੀ ਦੇ ਨਾਲ ਵਿਆਹੀ ਹੋਈ ਸੀ। ਜਗਤ ਪ੍ਰਸਿੱਧ ਨੌਜਵਾਨ ਗਾਇਕ ਦਿਲਸ਼ਾਦ ਅਖਤਰ ਵੀ ਉਸਤਾਦ ਕੀੜੇ ਖਾਂ ਜੀ ਦਾ ਪੁੱਤਰ ਸੀ, ਜਿਸ ਦਾ ਇੱਕ ਪ੍ਰੋਗਰਾਮ ਦੇ ਦੌਰਾਨ ਸਟੇਜ ਤੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਪ੍ਰਸਿੱਧ ਗਾਇਕਾ ਸਵਰਗੀ ਮਨਪ੍ਰੀਤ ਅਖਤਰ ਵੀ ਉਸਤਾਦ ਕੀੜੇ ਖਾਂ ਜੀ ਦੀ ਧੀ ਸੀ। ਉਹਨਾਂ ਦਾ ਵੱਡਾ ਸੁਪੁੱਤਰ ਗੁਰਾਂ ਦਿੱਤਾ ਅਖਤਰ ਵੀ ਇੱਕ ਬਹੁਤ ਵਧੀਆ ਗਾਇਕ ਹੈ। ਗੁਰਾਂ ਦਿੱਤਾ ਜੀ ਨੇ ਪੱਕੇ ਤੌਰ ਤੇ ਤਾਂ ਗਾਇਕੀ ਨੂੰ ਨਹੀਂ ਅਪਣਾਇਆ, ਪਰ ਆਪਣੇ ਛੋਟੇ ਵੀਰ ਦਿਲਸ਼ਾਦ ਅਖਤਰ ਦੀ ਸ਼ੁਰੂਆਤ ਵੇਲੇ ਉਹਨਾਂ ਦੇ ਨਾਲ ਪ੍ਰੋਗਰਾਮ ਕਰਦੇ ਰਹੇ ਨੇ।
ਉਹਨਾਂ ਦੀ ਰਿਹਾਇਸ਼ ਇਸ ਵੇਲੇ ਕੋਟਕਪੂਰਾ ਵਿਖੇ ਹੈ। ਉਹ ਐਫ ਸੀ ਆਈ ਵਿਭਾਗ ਤੋਂ ਸੇਵਾ ਮੁਕਤ ਹੋਏ ਹਨ।
ਵਹੁਟੀ ਬਿਨਾਂ ਘਰ ਮੈਨੂੰ ਸੁੰਨਾ ਸੁੰਨਾ ਜਾਪਦਾ, ਬੁੜ੍ਹਾ ਹੋ ਕੇ ਹੋਇਆ ਸੀ ਵਿਆਹ ਤੇਰੇ ਬਾਪ ਦਾ। ਮੁਖ ਵੇਖ ਲੈਂਦੀ ਪੋਤਰੇ ਦਾ, ਮੈਂ ਹਾਂ ਝੱਟ ਬਿੰਦ ਦੀ ਪਰੌਣੀ, ਛੜੇ ਦੀ ਮਾਂ ਰੋਵੇ। ਮੇਰੇ ਪੁੱਤ ਨੂੰ ਬਹੂ ਨਹੀਂ ਥਿਆਉਣੀ, ਛੜੇ ਦੀ ਮਾਂ ਰੋਵੇ।
ਦੋਵੇਂ ਭਾਂਡਾ ਵੇਚ ਕੇ ਵਲੈਤ ਤੁਰ ਜਾਵਾਂਗੇ, ਛੱਡ ਪਰਾਂ ਉੱਥੋਂ ਕੋਈ ਮੇਮ ਸ਼ੇਮ ਲਿਆਵਾਂਗੇ। ਸਾਰਾ ਪਿੰਡ ਡਰੇ ਹੁਣ ਕੋਈ ਨਾ ਮਰਾੜਾਂ ਵਾਲੇ ਮਾਨ ਦੇ ਸਾਹਮਣੇ ਖੜਦਾ ਨੀ, ਸਾਰਾ ਪਿੰਡ ਚੁਗਲਾਂ ਦਾ। ਤੇਰੇ ਪੁੱਤ ਦੀ ਟੌਰ ਤੇ ਸੜਦਾ ਨੀ, ਸਾਰਾ ਪਿੰਡ ਚੁਗਲਾਂ ਦਾ।
ਇਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਸਾਬਰ ਹੁਸੈਨ ਸਾਬਰ ਜੀ ਦੇ ਖਾਨਦਾਨ ਦੀ ਪੰਜਾਬੀ ਸੰਗੀਤ ਜਗਤ ਨੂੰ ਵੱਡੀ ਦੇਣ ਹੈ। ਉੱਨੀ ਸੌ ਨੜਿਨਵੇਂ ਵਿੱਚ ਸੰਖੇਪ ਜਿਹੀ ਬਿਮਾਰੀ ਪਿੱਛੋਂ ਸਾਬਰ ਹੁਸੈਨ ਸਾਬਰ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਦੋ ਹਜ਼ਾਰ ਸੋਲਾਂ ਦੇ ਵਿੱਚ ਉਹਨਾਂ ਦੀ ਧਰਮ ਪਤਨੀ ਬੀਬੀ ਸ਼ੀਲਾ ਦੇਵੀ ਵੀ ਇਸ ਜਹਾਨ ਤੋਂ ਰੁਖਸਤ ਹੋ ਗਈ। ਸਾਬਰ ਹੁਸੈਨ ਸਾਬਰ ਜੀ ਦੇ ਗੀਤਾਂ ਨੂੰ ਪਿਆਰ ਕਰਨ ਵਾਲੇ ਉਹਨਾਂ ਦੇ ਗੀਤਾਂ ਦਾ ਆਨੰਦ ਮਾਣਦੇ ਰਹਿਣਗੇ। ਸਾਬਰ ਹੁਸੈਨ ਸਾਬਰ ਆਪਣੇ ਗੀਤਾਂ ਜ਼ਰੀਏ ਰਹਿੰਦੀ ਦੁਨੀਆ ਤੱਕ ਜਿਉਂਦੇ ਰਹਿਣਗੇ।
ਨੰਗੇ ਡੰਗ ਪੈ ਗਈ ਬੱਕਰੀ, ਪੈ ਗਈ ਬੱਕਰੀ ਨੀ ਬੁੜਾ ਬੁੜੀ ਦੀ ਜਾਨ ਨੂੰ ਰੋਵੇ।
ਖਸਮਾਂ ਨੂੰ ਖਾਏ ਬੱਕਰੀ, ਤੇਰਾ ਰੋਣ ਚੱਲਿਆ ਨਾ ਜਾਵੇ। ਖਾ ਲੈ ਇੱਕ ਫੀਮ ਦਾ ਕੰਡਾ, ਤੈਨੂੰ ਮੁੜ ਕੇ ਜਵਾਨੀ ਆਵੇ।
ਨਸ਼ੇ ਨਾਲ ਰੱਜ ਪੁੱਜ ਕੇ, ਰੱਜ ਪੁੱਜ ਕੇ ਨੀ ਬੈਠਾ ਕੱਪੜੇ ਮਰਾੜਾਂ ਵਾਲਾ ਧੋਵੇ।
ਮਾਰ ਖੁੰਡ ਬੱਕਰੀ ਨੂੰ, ਬੱਕਰੀ ਨੂੰ ਕਿਹੜਾ ਵੱਖੀਆਂ ਪਨਾ ਕੇ ਚੋਵੇ।
ਦੋਸਤੋ, ਇਹ ਸਾਰੀ ਜਾਣਕਾਰੀ ਅਸੀਂ ਹਰਦਿਆਲ ਸਿੰਘ ਥੋਹੀ ਹੋਰਾਂ ਦੀ ਇੱਕ ਕਿਤਾਬ ਅਤੇ ਸਾਬਰ ਹੁਸੈਨ ਸਾਬਰ ਜੀ ਦੇ ਭਾਣਜੇ ਗੁਰਾਂ ਦਿੱਤਾ ਅਖਤਰ ਜੀ ਤੋਂ ਪ੍ਰਾਪਤ ਕੀਤੀ ਹੈ, ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੋ ਇਸ ਕਰਕੇ ਅਸੀਂ ਹਰਦਿਆਲ ਸਿੰਘ ਥੋਹੀ ਹੋਰਾਂ ਦੇ ਬਹੁਤ ਧੰਨਵਾਦੀ ਹਾਂ ਅਤੇ ਗੁਰਾਂ ਦਿੱਤਾ ਅਖਤਰ ਜੀ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣੇ ਮਾਮਾ ਜੀ ਸਾਬਰ ਹੁਸੈਨ ਸਾਬਰ ਜੀ ਬਾਰੇ ਸਾਨੂੰ ਜਾਣਕਾਰੀ ਦਿੱਤੀ। ਜਦ ਤੱਕ ਅਸੀਂ ਅਗਲਾ ਪ੍ਰੋਗਰਾਮ ਲੈ ਕੇ ਹਾਜ਼ਰ ਹੁੰਦੇ ਹਾਂ, ਤਦ ਤੱਕ ਸਾਨੂੰ ਦਿਓ ਆਗਿਆ। ਬਹੁਤ ਬਹੁਤ ਮਿਹਰਬਾਨੀ। ਸਤਿ ਸ੍ਰੀ ਅਕਾਲ।